ਜਿਹੜਾ ਸੁਪਨਾ ਖੁੱਲੀਆਂ ਅੱਖਾਂ ਨਾਲ ਦੇਖਿਆ ਸੀ ਤੇ ਅੱਜ ਪੂਰਾ ਹੋ ਗਿਆ। चांदी की चेन है, वो भी ऊपर से। ਕੀ ਕਹਿੰਦੀਆਂ ਨੇ ਲੱਤਾਂ ਫਿਰ?
ਜੀ ਆਇਆਂ ਨੂੰ, ਵਾਹਿਗੁਰੂ ਜੀ।
ਵਧੀਆ।
ਸੰਗਤ ਆਵੇ, ਇਹ ਆਪਣੇ ਪਰਿਵਾਰ ਇੱਥੇ ਰਹਿੰਦੇ ਪਏ ਗਏ ਔਰ ਉਹਨਾਂ ਨੂੰ ਅ, ਪ੍ਰਤੀਬੰਧ ਕੀਤਾ ਹੈ ਕਿ
ਹਾਂਜੀ। कचौरी बोलते हैं भाई इसको, मीठी होती है, मावा कचौरी। ਸਮਾਂ ਸਵੇਰ ਦਾ ਜੀ ਤਕਰੀਬਨ ਪੌਣੇ ਕੁ ਸੱਤ ਹੋ ਗਏ ਤੇ ਆਪਾਂ ਨਹਾ ਧੋ ਕੇ ਰੈਡੀ ਆ, ਪਰਨਾ ਬੰਨਣਾ ਬਸ। ਲੀੜਾ ਕੱਪੜਾ ਇੱਧਰ ਖਿੰਡਿਆ ਪਿਆ ਵਾ ਤੇ ਗਗਨ ਵੀ ਬਸ ਤਿਆਰੀ ਆ, ਨਹਾਉਣ ਗਿਆ ਹੋਇਆ, ਆਉਂਦਾ। ਕੁਛ ਸੰਗਤ ਆਈ ਸੀ ਰਾਤ ਕਿਉਂਕਿ ਗੁਰਪੁਰਬ ਆ ਨਾ, ਇੱਥੇ ਉੱਦਾਂ ਕੋਈ ਆਉਂਦਾ ਨਹੀਂ ਹੈਗਾ ਤੇ ਕੁਛ ਸੰਗਤ ਉੱਧਰ ਪਈ ਸੀਗੀ, ਅ, ਗੱਦੇ ਜਿੱਦਾਂ ਮਿਲ ਜਾਂਦੇ ਨੇ ਤੇ ਬਾਕੀ ਕੁਛ ਸੰਗਤ ਇੱਧਰ ਉੱਧਰ। ਵਾਸ਼ਰੂਮ ਸਾਰਾ ਪ੍ਰਬੰਧ ਵਧੀਆ ਵਾ, ਦੋ ਗੇਟ ਨੇ, ਇੱਕ ਪਿੱਛੇ ਦੀ ਆ ਗੁਰਦੁਆਰਾ ਸਾਹਿਬ, ਇੱਕ ਇੱਧਰ ਆ ਅੱਗੇ ਛੋਟਾ। ਬਾਕੀ ਦਰਸ਼ਨ ਕਰਾਉਣੇ ਆ ਜੀ ਆਪਾਂ ਅ, ਤੁਹਾਨੂੰ ਸਫ਼ਰ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਿਓ ਜਰੂਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਛੋਟੇ ਵੱਡਿਆਂ ਨੂੰ ਜੀ ਅ, ਪਿਆਰ ਜੀ, ਸਤਿਕਾਰ। ਤੇ ਆਪਾਂ ਤੁਹਾਨੂੰ ਜਿਵੇਂ ਦੱਸਿਆ ਨਗੌਰ ਆ ਗਏ ਸੀਗੇ ਇੱਥੇ ਬੀਕਾਨੇਰ ਤੋਂ ਤਕਰੀਬਨ ਇੱਕ ਸੌ ਪੰਦਰਾਂ ਕਿਲੋਮੀਟਰ ਚੱਲ ਕੇ ਸੈਫ ਅ, ਜਿਹੜਾ ਸਾਈਕਲ ਸਫ਼ਰ ਉਹ ਤੈਅ ਕੀਤਾ ਤੇ ਰਾਤ ਥੋੜਾ ਜਿਹਾ ਸੱਤ ਸਾਢੇ ਸੱਤ ਹੋ ਗਏ ਸੀਗੇ। ਗੁਰਦੁਆਰਾ ਸਾਹਿਬ ਇੱਥੇ ਆਪਾਂ ਉੱਦਾਂ ਇੱਥੇ ਕੋਈ ਰਹਿੰਦਾ ਨਹੀਂ ਹੈਗਾ ਗੁਰਦੁਆਰਾ ਸਾਹਿਬ, ਸੰਗਤ ਆਈ ਹੋਈ ਆ ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦਾ ਜੀ ਅ, ਪ੍ਰਕਾਸ਼ ਪੁਰਬ ਆ, ਗੁਰਪੁਰਬ ਆ ਤੇ ਤਾਂ ਕਰਕੇ ਇੱਥੇ ਥੋੜ੍ਹੀ ਜਿਹੀ ਸੰਗਤ ਆਈ ਅੱਠ ਦਸ ਜਾਣੇ ਤੇ ਆਪਾਂ ਨੂੰ ਇੱਥੇ ਗੱਦੇ ਗੁੱਦੇ ਮਿਲ ਗਏ ਸੀ ਰਾਤ ਜੀ ਤੇ ਰੋਟੀ ਪਾਣੀ ਬਾਹਰ ਛਕੇ ਆਏ ਸੀਗੇ। ਤੇ ਜਿਵੇਂ ਇਹ ਸਟੇਸ਼ਨ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ ਜੀ, ਇੱਧਰ ਪਿੱਛੇ ਵੱਡਾ ਗੇਟ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੱਡਾ ਗੇਟ ਆ ਤੇ ਗੱਡੀ ਗੁੱਡੀ ਇੱਥੇ ਉੱਦਾਂ ਖੜਾ ਸਕਦੇ ਹੋ ਜਿਵੇਂ ਜਦੋਂ ਸੰਗਤ ਹੁੰਦੀ ਆ, ਮਤਲਬ ਕਿ ਕੋਈ ਹੁੰਦਾ ਇੱਥੇ ਕੋਈ ਅ, ਗੁਰਪੁਰਬ ਹੁੰਦਾ, ਕੋਈ ਸਮਾਗਮ ਹੁੰਦਾ, ਉਸ ਤੋਂ ਬਿਨਾਂ ਨਹੀਂ। ਉਹ- ਉਸ ਤੋਂ ਬਿਨਾਂ ਜਿਹੜਾ ਗੇਟ ਛੋਟਾ ਵਾ ਉਹ ਪਿੱਛੇ ਆ ਉਧਰ, ਉਹ ਤੁਹਾਨੂੰ ਦਰਸ਼ਨ ਕਰਾਉਣੇ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣੇ ਆ ਜੀ। ਤੇ ਉਸ ਤੋਂ ਬਾਅਦ ਆਪਣੇ ਨਾਲ ਇੱਕ ਦੋ ਮਿੱਤਰ ਵੀਰ ਭਾਈ ਅੰਕਲ ਹੁਣੀ ਹੋਰ ਆਏ ਹੋਏ ਨੇ ਜੀ ਉਧਰ ਆਪਣੇ ਅ, ਪੰਜਾਬ ਵਾਲੀ ਸਾਈਡ ਤੇ, ਉਹਨਾਂ ਨਾਲ ਵੀ ਤੁਹਾਨੂੰ ਜਿਹੜੀ ਆ ਗੱਲਬਾਤ ਉਹ ਕਰਵਾਉਣੇ ਆਪਾਂ। ਤੇ ਸੰਗਤ ਆਈ ਆ ਕਿਉਂਕਿ ਗੁਰਪੁਰਬ ਆ, ਅ, ਇੱਥੇ ਜ਼ਿਆਦਾ ਸੰਗਤ ਆ ਨਾ ਜਿਵੇਂ ਆਉਂਦੀ ਨਹੀਂ ਹੈਗੀ। ਤੇ ਇੱਧਰ ਵਾਸ਼ਰੂਮ ਵੂਸ਼ਰੂਮ ਸਾਰੇ ਬਣੇ ਹੋਏ ਨੇ ਤੇ ਜੇ ਕੋਈ ਗੱਡੀ ਗੁੱਡੀ ਹੁੰਦੀ ਆ, ਕਈਆਂ ਕਈ ਵਾਰੀ ਗੱਡੀ 'ਚ ਆਉਂਦਾ ਕੋਈ, ਤਾਂ ਇਹ ਪਿੱਛੇ ਇੱਕ ਨਾ ਗੇਟ ਬਣਿਆ ਹੋਇਆ ਵਾ, ਇੱਧਰ ਹੀ ਤੁਸੀਂ ਗੱਡੀ ਗੁੱਡੀ ਲੈ ਕੇ ਇੱਥੇ ਅੰਦਰ ਵਾੜ ਸਕਦੇ ਹੋ। ਤੇ ਇਹ ਨਿਸ਼ਾਨ ਸਾਹਿਬ ਆ ਗਿਆ ਜੀ, ਅ, ਨਿਸ਼ਾਨ ਸਾਹਿਬ ਝੂਲ ਰਿਹਾ ਜੀ। ਤੇ ਇਹ ਵੱਡਾ ਗੇਟ ਆ, ਜਿਹੜਾ ਛੋਟਾ ਗੇਟ ਆ ਉਹਦੇ ਵਿੱਚ ਦੀ ਤੁਸੀਂ ਬਸ ਇੱਕ ਬੰਦਾ ਲੰਘ ਸਕਦਾ, ਉਹ ਬੈਕ ਸਾਈਡ ਆ। ਇਹ ਨਾਲ ਸਟੇਸ਼ਨ ਆ ਜਾਂਦਾ ਵਾ, ਸਟੇਸ਼ਨ ਦੇ ਬਿਲਕੁਲ ਕੋਲੇ ਆ, ਅ, ਸਟੇਸ਼ਨ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ, ਨਾਲ ਫਲਾਈਓਵਰ ਆ। ਤੁਸੀਂ ਜਦੋਂ ਮ- ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਤੁਹਾਨੂੰ ਇੱਥੇ ਫਲਾਈਓਵਰ ਦੇ ਕੋਲੇ ਦੱਸ ਸਕਦਾ, ਹਰ ਬੰਦਾ ਦੱਸ ਦੂਗਾ। ਤੇ ਇਹ ਜੀ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ ਇਹ ਗੁਰਦੁਆਰਾ ਸਾਹਿਬ ਹੈਗਾ ਜੀ, ਇਹ ਨਗੌਰ ਦਾ ਗੁਰਦੁਆਰਾ, ਬੀਕਾਨੇਰ ਤੋਂ ਇੱਕ ਸੌ ਦਸ ਜਾਂ ਇੱਕ ਸੌ ਪੰਦਰਾਂ ਕਿਲੋਮੀਟਰ ਆ ਜੀ। ਇੱਥੇ ਕੋਈ ਵੀ ਤੁਸੀਂ ਆਉਂਦੇ ਹੋ ਵੇਲੇ ਕੁ ਵੇਲੇ, ਮਤਲਬ ਕਿ ਰਾਤ ਹੁੰਦੀ ਹੈ, ਇੱਥੇ ਠਹਿਰ ਸਕਦੇ ਹੋ ਤੁਸੀਂ। ਕੋਈ ਵੀ ਕਿਸੇ ਆਪਣੇ ਨਿੱਜੀ ਕੰਮ ਆਉਂਦੇ ਹੋ ਤਾਂ ਇੱਥੇ ਠਹਿਰ ਸਕਦੇ ਹੋ। ਇਹ ਬੈਕ ਸਾਈਡ ਆ ਜਿੱਧਰ ਦੇ ਅਸੀਂ ਕੱਲ ਐਂਟਰ ਹੋਏ ਸੀਗੇ, ਤੇ ਨਾਲ ਇੱਕ ਆਹ ਪੈਲਸ ਜਿਹਾ ਵਾ, ਇੱਥੇ ਵਿਆਹ ਚੱਲਦਾ ਸੀ ਰਾਤ, ਤੇ ਰਾਤ ਅਸੀਂ ਇੱਧਰ ਦੀ ਐਂਟਰ ਹੋਏ ਸੀ, ਇੱਥੋਂ ਹੀ ਸਾਈਕਲ ਅਸੀਂ ਐਂਟਰ ਕੀਤੇ। ਛੋਟਾ ਗੇਟ ਆ ਇਹ, ਤੇ ਫਲਾਈਓਵਰ ਦੇ ਬਿਲਕੁਲ ਨਾਲ ਹੀ ਆ, ਸਾਹਮਣੇ ਗਲੀ ਮੁੜਦੀ ਆ ਤੇ ਨਾਲ ਹੀ ਦੋ ਮੈਨੂੰ ਲੱਗਦਾ ਚਾਲੀ ਪੰਜਾਹ ਕਦਮ ਹੋਣਗੀਆਂ, ਤੇ ਨਾਲ ਹੀ ਆ ਗੁਰਦੁਆਰਾ ਸਾਹਿਬ ਦਾ ਜੀ ਆ ਛੋਟਾ ਗੇਟ ਆ ਇਹ ਜਿਹੜਾ ਵਾ ਨਗੌਰ ਦਾ ਗੁਰਦੁਆਰਾ ਸਾਹਿਬ। ਤੇ ਇੱਧਰ ਇੱਕ ਨਿਸ਼ਾਨ ਸਾਹਿਬ ਇਹ ਉੱਪਰ ਆ ਗਿਆ, ਆਹ ਨੋਟ ਕਰ ਲਿਓ। ਇੱਥੇ ਇੱਕ ਅੰਬ ਦਾ ਦਰਖਤ ਆ ਤੇ ਆ ਛੋਟਾ ਗੇਟ ਉੱਪਰ ਇੱਕ ਖੰਡਾ ਸਾਹਿਬ ਬਣਿਆ ਹੋਇਆ ਜੀ, ਤੇ ਸਾਹਮਣੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਆ ਜੀ, ਤੇ ਆਪਾਂ ਦਰਸ਼ਨ ਕਰਦੇ ਆ ਜਾ ਕੇ ਜੀ। ਤੇ ਤੁਸੀਂ ਪ੍ਰਬੰਧ ਸਾਹਿਬ ਦੇ ਬਾਬਾ ਜੀ ਇੱਥੇ ਦਾ?
ਇੱਥੇ ਬੇਟਾ ਪਹਿਲੇ ਆਪਣਾ ਇੱਥੇ ਪ੍ਰਧਾਨ ਸੀਗੇ, ਇੱਥੇ ਆਸਾ ਸਿੰਘ ਜੀ ਸੀ ਪਹਿਲੇ ਪ੍ਰਧਾਨ।
ਜੀ ਜੀ।
ਹੁਣ ਇੱਥੇ ਦਾ ਜਿਹੜਾ ਨਗੌਰ ਦਾ ਜਿਹੜਾ ਗੁਰਦੁਆਰਾ ਹੈ, ਇਹ ਇਹਦਾ ਜਿਹੜੀ ਆਪਣੇ ਬਾਟਰੇ ਸਿੰਘ ਹੈਗੇ, ਇਹ ਇੱਥੇ ਆ ਕੇ ਨਿਵਾਸ ਕਰਦੇ ਹੈ।
ਜੀ ਜੀ,
ਫਤਿਹਪੁਰ ਸੀਕਰੀ, ਭਰਤਪੁਰ ਔਰ ਅਲਵਰ,
ਇਹ ਆ ਮਾਈਕ ਦੇ। ਅੱਛਾ ਜੀ,
ਅਲਵਰ ਤੋਂ ਇੱਥੇ ਆ ਕਰਕੇ ਲੋਕੀ ਆਪਣੇ ਸੰਗਤ ਪ੍ਰਸਥਾਨ ਕਰਦੀ ਹੈ।
ਅੱਛਾ ਜੀ, ਹਾਂਜੀ,
ਔਰ ਮਹਾਰਾਜ ਦਾ ਇੱਥੇ ਬੜਾ ਬਹੁਤ ਜ਼ਿਆਦਾ ਪ੍ਰਤਾਪ ਹੈਗਾ। ਗੁਰੂ ਸਾਹਿਬ ਜੀ ਇੱਥੇ ਗੁਰੂ ਨਾਨਕ ਦੇਵ ਜੀ ਦੇ ਪੈਰ ਪਏ ਹੋਏ ਆ ਪੁਰਾਣੇ ਟਾਈਮ 'ਚ, ਔਰ ਉਹਨਾਂ ਨੇ ਉਹਨਾਂ ਦੀ ਸੰਦਰਭ ਦੇ ਵਿੱਚ ਸੰਗਤ ਇੱਥੇ ਬਾਬਾ ਦੇਵ ਲక్ష్ਮੀ ਚੰਦ ਤੇ ਦੇਵਚੰਦ ਜੀ ਦੇ ਜਿਹੜੇ ਪਿਆਰੇ ਬੱਚੇ ਗਏ, ਉਹਨਾਂ ਦੀ ਸੰਗਤ ਇੱਥੇ ਪੈਰ ਪਾਉਂਦੀ ਹੈ ਔਰ ਪਾਉਂਦੀ ਪਈ ਹੈ ਔਰ ਪਾਉਂਦੀ ਰਹੇਗੀ।
ਠੀਕ ਹੈ ਜੀ। ਜੀ ਜੀ ਜੀ।
ਔਰ ਇਹ ਗੁਰਦੁਆਰਾ ਸ੍ਰੀ ਨਗੌਰ ਗੁਰੂ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ, ਰੇਲਵੇ ਸਟੇਸ਼ਨ ਦੇ ਕੋਲ ਹੈ, ਔਰ ਇਹਦੇ ਇਸ ਗੁਰਦੁਆਰੇ ਦੇ ਵਿੱਚ ਇਸ ਗੁਰਦੁਆਰੇ ਦੇ ਵਿੱਚ ਆਪਾਂ ਨੂੰ ਬਹੁਤ ਵੱਡੀ ਸਾਨੂੰ ਇੱਥੇ ਕਮੀ ਮਹਿਸੂਸ ਹੋ ਰਹੀ ਹੈ ਕਿ ਆਸ ਪੜੋਸ ਦੇ ਜਿਹੜੇ ਲੋਕ ਹੈਗੇ ਉਹਨਾਂ ਨੇ ਪੁਰਾਣੇ ਟਾਈਮ ਤੋਂ ਹੀ ਜਿਵੇਂ ਉਹਨਾਂ ਨੇ ਆਪਦੀ ਮਨਮਰਜ਼ੀ ਕੀਤੀ ਹੈ, ਸਿੱਖਾਂ ਦੀ ਇੱਥੇ ਕਮੀ ਹੈ।
ਬਿਲ ਕੋਲ ਆ ਬਿਲਕੁਲ ਜੀ। ਜੀ ਬਿਲਕੁਲ ਜੀ।
ਔਰ ਉਸ ਕਾਰਨ ਹੈ ਇਸ ਗੁਰੂ ਗੁਰੂ ਘਰ ਦਾ ਫਿਰ ਵੀ ਮਹਾਰਾਜ ਆਪਣੇ ਆਪ ਸੰਗਤ ਆ ਕਰਕੇ ਸੇਵਾ ਕਰਦੀ ਹੈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਤੁਸੀਂ ਬਾਬਾ ਜੀ ਬੁੱਢਾ ਜੋਹੜ ਵੱਲ ਤੋਂ ਜੀ?
ਨਹੀਂ, ਅਸੀਂ ਸੂਰਤਗੜ੍ਹ ਤੋਂ ਹਾਂ ਔਰ ਇੱਥੋਂ ਹੀ ਅਸੀਂ ਢਾਈ ਸਾਲ ਦੀ ਸੇਵਾ ਕੀਤੀ ਪਹਿਲੇ।
ਸੂਰਤਗੜ੍ਹ, ਠੀਕ ਹੈ ਜੀ।
ਔਰ ਮਹਾਰਾਜ ਦਾ ਇਸ ਗੁਰੂ ਘਰ ਤੇ ਬਹੁਤ ਵੱਡਾ ਮਤਲਬ ਬਹੁਤ ਕਿਰਪਾ ਹੈ ਇਸ ਇਸ ਜਗ੍ਹਾ ਦੀ।
ਜੀ ਜੀ। ਤੇ ਹੁਣ ਗੁਰਪੁਰਬ ਕਰਕੇ ਤੁਸੀਂ ਆਏ ਹੋ ਨਾ ਜੀ?
ਹਾਂ, ਬਸ ਗੁਰਪੁਰਬ ਦਾ ਉੱਥੇ ਕੋਈ ਟ੍ਰੈਜਡੀ ਹੋ ਗਈ ਸੀ ਇਹਨਾਂ ਦੇ ਗ੍ਰੰਥੀ ਦੇ, ਤੇ ਉਹਨਾਂ ਨੂੰ ਮੈਨੂੰ ਪਤਾ ਲੱਗਣ ਤੋਂ ਬਾਅਦ ਮੈਂ ਕਿਹਾ ਵੀ ਗੁਰੂ ਘਰ ਦਾ ਜਿਹੜਾ ਹੈਗਾ ਉੱਥੇ ਕੋਈ ਸੰਭਾਲ ਵਾਲਾ ਬੰਦਾ ਹੈਗਾ ਜਾਂ ਨਹੀਂ ਹੈਗਾ, ਉਹ ਦੇਖਣ ਵਾਸਤੇ ਇੱਥੇ ਮੈਂ ਆਇਆ ਸੀ।
ਅੱਛਾ ਜੀ, ਠੀਕ ਹੈ ਜੀ। ਜੀ ਜੀ,
ਇੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਉਹਨਾਂ ਦੇ ਜਿਹੜਾ ਗ੍ਰੰਥੀ ਪਹਿਲੇ ਕਰਦਾ ਪਿਆ ਸੀ, ਉਹਨਾਂ ਦਾ ਚਾਚਾ ਹਰਜਿੰਦਰ ਸਿੰਘ ਇੱਥੇ ਸੇਵਾ ਕਰਨ ਵਾਸਤੇ ਆਏ ਗਏ ਤੇ ਕਾਲਾ ਸਿੰਘ ਜੀ ਉਹਨਾਂ ਦਾ ਨਾਮ ਬੋਲਦੇ ਆ।
ਠੀਕ ਹੈ, ਹਾਂਜੀ, ਜੀ ਜੀ ਜੀ
ਉਹਨਾਂ ਨੂੰ ਮੈਂ ਦੇਖਿਆ ਰਾਤੀ ਇੱਥੇ ਰੁਕਿਆ ਮੈਂ ਚੈੱਕ ਕਰਨ ਵਾਸਤੇ ਕਿ ਵੀ ਸੇਵਾ ਕਰਦੇ ਪਏ ਨਹੀਂ ਕਰਦੇ ਪਏ, ਤੇ ਮਹਾਰਾਜ ਦੀ ਸੇ- ਅਹ ਇੱਥੇ ਕਿਰਪਾ ਹੈਗੀ ਹੈ, ਉਹ ਗੁਰੂ ਸਾਹਿਬ ਦੀ ਸੇਵਾ ਚੰਗੇ ਤਰ੍ਹਾਂ।
ਠੀਕ ਹੈ ਜੀ। ਅੱਛਾ ਜੀ। ਚ ਤੁਸੀਂ ਹੁਣ ਜਿਵੇਂ ਹਾਂਜੀ ਚਲੇ ਜਾ ਚਲੇ ਜਾਓਗੇ, ਠੀਕ ਹੈ ਜੀ, ਇੱਕ ਦੋ ਦਿਨਾਂ 'ਚ, ਤੇ ਉਸ ਤੋਂ ਬਾਅਦ ਕੋਈ ਸੰਗਤ ਆਉਂਦੀ ਹੈ, ਫਿਰ ਇੱਥੇ ਪ੍ਰਬੰਧ ਜਾਣ ਦੀ ਹੁੰਦਾ ਬੰਦਾ ਰਹਿਣ ਦਾ ਕੋਈ?
ਹਾਂ, ਪ੍ਰਬੰਧ ਇੱਥੇ ਹੈ ਜੀ, ਇੱਥੇ ਪ੍ਰਬੰਧ ਹੈਗਾ, ਪ੍ਰਬੰਧ ਇੱਥੇ ਕੀਤਾ ਹੈਗਾ।
ਜੀ
ਪੰਜਾਹ ਰੁਪਏ ਪ੍ਰਤੀ ਬੰਦਾ ਲੈਂਦੇ ਗਏ ਉਹ ਸੇਵਾ ਦਾ, ਇਸ ਵਾਸਤੇ ਕਿ ਵੀ ਗਰਮ ਪਾਣੀ ਹੈ, ਕੋਈ ਮੇਨਟੇਨੈਂਸ ਹੈਗੀ ਹੈ, ਉਹਦੇ ਵਾਸਤੇ ਪੰਜਾਹ ਰੁਪਏ ਪ੍ਰਤੀ ਬੰਦਾ।
ਜੀ ਜੀ ਹਾਂਜੀ ਹਾਂਜੀ ਬਿਲਕੁਲ ਜੀ। ਜੀ ਜੀ ਚਲੋ ਇੰਨਾ ਕੁ ਤਾਂ ਜ਼ਰੂਰੀ ਵੀ ਹੈ। ਹਾਂਜੀ
ਹਾਂ, ਤੇ ਉਹ ਵੀ ਕੋਈ ਅ, ਉਹਦੇ ਚ ਕੋਈ ਲਾਗ ਕੋਈ ਨਹੀਂ ਕਿ ਨਹੀਂ ਹੁੰਦਾ ਕਿਸੇ ਕੋਲੇ ਤਾਂ ਕੋਈ ਜ਼ਰੂਰੀ ਕੋਈ ਨਹੀਂ, ਤੇ ਜਿੰਨੇ ਜਿੰਨੇ ਕੋਲੇ ਹੈਗਾ ਉਹ ਅਗਲਾ ਉੱਥੇ ਦੇ ਕੇ ਜਾਂਦਾ।
ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ
ਔਰ ਪੰਜਾਹ ਰੁਪਏ 'ਚ ਵਾਹਿਗੁਰੂ ਜੀ ਆਪਣੇ ਗਰਮ ਪਾਣੀ ਮਿਲੇਗਾ, ਲੈਟਰਿਨ ਬਾਥਰੂਮ ਨਹਾਉਣ ਧੋਣ ਵਿੱਚ ਸਾਰਾ ਇੱਥੇ ਖਾਣਾ ਲੰਗਰ ਵੀ ਨਹੀਂ ਹੁੰਦਾ ਤਾਂ ਇੱਥੇ ਵਿਵਸਥਾ ਹੋ ਜਾਂਦੀ ਹੈ।
ਹਾਂਜੀ ਹੋ ਜਾਂਦੀ ਆ। ਠੀਕ ਆ। ਅਸੀਂ ਪਹਿਲਾਂ ਧਰਮਸ਼ਾਲਾ ਰਹਿਣਾ ਜੀ, ਅਸੀਂ ਮੈਪ ਤੇ ਦੇਖਿਆ, ਫਿਰ ਸਾਨੂੰ ਗੁਰਦੁਆਰਾ ਸਾਹਿਬ ਇੱਥੇ ਠੀਕ ਆ, ਵਧੀਆ।
ਜੀ ਆਇਆਂ ਨੂੰ ਵਾਹਿਗੁਰੂ ਜੀ, ਸੰਗਤ ਆਵੇ, ਇਹ ਆਪਣੇ ਪਰਿਵਾਰ ਇੱਥੇ ਰਹਿੰਦੇ ਪਏ ਗਏ ਔਰ ਉਹਨਾਂ ਨੂੰ ਪ੍ਰਤੀਬੰਧ ਕੀਤਾ ਹੈ ਕਿ ਵੀ ਜਿਹੜੀ ਸੰਗਤ ਆਵੇ, ਸੰਗਤ ਸਰੋਪਰਿਆ ਹੈ, ਉਹਨਾਂ ਦੀ ਸੇਵਾ ਆਪਣਾ ਧਰਮ ਹੈ, ਆਪਣਾ ਕਰਤੱਵ ਹੈ ਸੇਵਾ ਕਰਨੀ।
ਹਾਂਜੀ ਜੀ ਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਧੰਨਵਾਦ, ਧੰਨਵਾਦ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ, ਵਾਹਿਗੁਰੂ।
ਮਾਫ ਕਰਿਓ, ਜਿਹੜੀ ਪਿੱਛੇ ਇੱਕ ਵੀਡੀਓ ਬਣਾਈ ਸੀ ਬਾਬਾ ਜੀ ਨਾਲ ਵੀ, ਚਲੋ ਥੋੜੀ ਬਹੁਤੀ ਠੀਕ ਆ ਗਈ। ਬਾਬਾ ਜੀ ਤੋਂ ਪਹਿਲਾਂ ਇੱਕ ਬਣਾਈ ਸੀ ਅੰਕਲ ਨਾਲ, ਉਹ ਥੋੜੀ ਨਾ ਕੱਟੀ ਗਈ, ਪਤਾ ਨਹੀਂ ਲੱਗਿਆ, ਜਿਵੇਂ ਉਹ ਸੈਲਫੀ ਸਟਿੱਕ ਨਾਲ ਉਹ ਕੈਮਰਾ ਕਿਤੇ ਇੱਕ ਪੁਆਇੰਟ ਇੱਕ ਵਾਲਾ ਉਹ ਹੋ ਗਿਆ, ਕਲਿੱਕ ਹੋ ਗਿਆ। ਜ਼ੀਰੋ ਪੁਆਇੰਟ ਵੈਸੇ ਪੰਜ ਤੇ ਆਪਾਂ ਕਰਦੇ ਹੁੰਦੇ ਆ ਜੇ ਜ਼ਿਆਦਾ ਲੋਕ ਹੋਣ। ਮੈਂ ਕਿਹਾ ਉਹ ਚਲੋ ਦੱਸ ਦੇ, ਕਿਉਂਕਿ ਬਾਅਦ ਵਿੱਚ ਹੁਣ ਦੇਖੀ ਸੀਗੀ ਉਹ। ਤੇ ਆਪਾਂ ਹੁਣ ਪੈਕਿੰਗ ਕਰਦੇ ਆ ਜੀ ਤੇ ਪਾਉਣੇ ਆ ਅੱਗੇ ਵੱਲ ਚੱਲੇ, ਦੇਖਦੇ ਹਾਂ ਆਪਾਂ ਕਿੱਥੇ ਕੁ ਤੱਕ ਪਹੁੰਚਦੇ ਹਾਂ। ਆਪਾਂ ਹੁਣ ਜਿਹੜੀ ਆਪਣੀ ਤਿਆਰੀ ਆ, ਮੇਨ ਮਕਸਦ ਮੇਲਾ ਪੁਸ਼ਕਰ। ਠੀਕ ਆ ਜੀ, ਧੰਨਵਾਦ, ਸ਼ੁਕਰੀਆ, ਫਿਰ ਮਿਲਦੇ ਆ। ਆ ਸਟੀਲ ਦੇ ਗਲਾਸ ਚਾਹ ਪਵਾਈ ਆ, ਦੇਖ ਲਾ, ਜਮੇ ਭੋਰਾ ਕੱਪ, ਇਹ ਦੋ ਕੱਪ ਨੇ ਇਹਦੇ ਵਿੱਚ, ਇਹ ਵੀ ਦੇਖ ਲਾ ਦਸ ਦਸ ਵਾਲੇ। ਲੈ ਫੇਰ ਵੀ ਨਿੱਕੇ ਇੰਨੀ ਕੁ ਬਣੀ ਆ, ਇੰਨੀ ਕੁ, ਦੋ ਕੱਪ ਪਾ ਕੇ ਵੀ ਚਾਰ ਕੱਪ ਨੇ ਇਹ, ਦੇਖ ਲਓ। ਲੈ ਬੜਾ ਯਾਰ ਭੋਰਾ ਕੁ ਚਾਹ ਦਿੰਦੇ ਨੇ। ਬਿਸਕੁਟ ਲੈ ਲਿਆ, ਬਿਸਕੁਟ ਖਾਂਦੇ ਆ, ਫੇਰ ਦੇਖਦੇ ਆ ਰੋਟੀ ਅੱਗੇ। ਆਪਾਂ ਜਿੱਦਾਂ ਕਿ ਨਗੌਰ ਤੋਂ ਚੱਲ ਕੇ ਤਕਰੀਬਨ ਚਾਲੀ ਕਿਲੋਮੀਟਰ ਆ ਗਏ। ਇੱਥੇ ਕੁਚੇਰਾ ਨਾਮ ਦੀ ਜਗ੍ਹਾ ਵਾ, ਕੁਚੇਰਾ ਇੱਕ ਛੋਟਾ ਜਿਹਾ ਕਸਬਾ ਵਾ। ਤੇ ਇੱਧਰ ਮੇਰੇ ਪਿੱਛੇ ਜਿਹੜਾ ਰੋਡ ਜਾਂਦਾ ਪੁਸ਼ਕਰ ਨੂੰ ਜਾਂਦਾ, ਵੱਡਾ ਹਾਈਵੇ, ਤੇ ਇੱਥੋਂ ਰਾਹ ਪਾੜ ਜਾਂਦੇ ਨੇ। ਤਕਰੀਬਨ ਚਾਲੀ ਕਿਲੋਮੀਟਰ ਦਾ ਸਫ਼ਰ ਕੱਢਿਆ ਆਪਾਂ। ਪਿੱਛੋਂ ਕੇਲੇ ਲੈ ਲਏ ਸੀਗੇ, ਕੇਲੇ ਇੱਕ ਇੱਕ ਉੱਥੇ ਖਾ ਲਿਆ, ਇੱਕ ਇੱਕ ਉਰੇ ਖਾ ਲਿਆ। ਉਰੇ ਬਾਈ ਹੁਣੀ ਮਿਲ ਗਏ ਤੇ ਜਿਹੜੇ ਦੋ ਬਚਦੇ ਸੀਗੇ, ਦੋ ਤਿੰਨ, ਉਹ ਆਪਾਂ ਇਹਨਾਂ ਨੂੰ ਦੇਤੇ।
ਤੇ ਰੋਟੀ ਰਾਟੀ ਖਾਧੀ, ਰੋਟੀ ਅੱਗੇ ਦੇਖਦੇ ਹਾਂ, ਕਿਉਂਕਿ ਅੱਜ ਆਪਾਂ ਹਰ ਹਾਲ ਵਿੱਚ ਜਿਹੜਾ ਪੁਸ਼ਕਰ ਪਹੁੰਚਣਾ ਹੀ ਪਹੁੰਚਣਾ ਵਾ। ਇੱਕ ਸੌ ਚਾਲੀ ਕਿਲੋਮੀਟਰ ਆ ਤਕਰੀਬਨ ਨਗੌਰ ਸ਼ਹਿਰ ਤੋਂ ਪੁਸ਼ਕਰ ਉੱਥੇ, ਕਿਉਂਕਿ ਜਿਹੜਾ ਦਮਦਮਾ ਸਾਹਿਬ ਆ ਪਿੰਡ ਖੇੜੇ ਤੋਂ ਆਪਣਾ, ਉਹ ਵੀ ਇੱਕ ਸੌ ਪੈਂਤੀ ਕਿਲੋਮੀਟਰ ਆ, ਉਸ ਤੋਂ ਪੰਜ ਕਿਲੋਮੀਟਰ ਜ਼ਿਆਦਾ ਵਾ। ਤੇ ਅੱਜ ਆਪਾਂ ਹਰ ਹਾਲ ਵਿੱਚ ਪਹੁੰਚਣਾ, ਕਿਉਂਕਿ ਇਹ ਮੇਲਾ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ, ਮੈਨੂੰ ਲੱਗਦਾ ਤਿੰਨ ਕੁ ਦਿਨ ਦਾ ਰਹਿ ਗਿਆ ਉੱਥੇ। ਬਾਕੀ ਆਪਣਾ ਵੀਰ ਇੱਕ ਵੇਟ ਕਰ ਰਿਹਾ, ਕਮਲ ਉਹਨਾਂ ਨੇ, ਬਾਈ ਨੇ ਨੰਬਰ ਦਿੱਤਾ ਆਪਣੇ ਇੱਕ ਮਿੱਤਰ ਨੂੰ, ਤੇ ਉਹ ਰੂਮ 'ਚ ਨੇ, ਤੇ ਆਪਾਂ ਉੱਥੇ ਨਹਾਵਾਂਗੇ ਧੋਵਾਂਗੇ। ਬਾਕੀ ਰੋਟੀ ਅੱਗੇ ਦੇਖਾਂਗੇ। ਤੇ ਪਾਣੀ ਪੀਂਦੇ ਆ ਰਹੇ ਆ, ਦੋ ਕੇਲੇ ਖਾਧੇ ਨੇ ਬਸ। ਤੇ ਅੱਜ ਵਾਲਾ ਹੋ ਸਕਦਾ ਜਿਹੜਾ ਵਲੌਗ ਆ ਛੋਟਾ ਬਣੇ, ਵੀਡੀਓ ਛੋਟੀ ਬਣੇ, ਪਰ ਤੁਸੀਂ ਆਪਦੇ ਦੋਸਤਾਂ ਮਿੱਤਰਾਂ ਨੂੰ ਜਰੂਰ ਸਾਂਝੀ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ, ਕੋਈ ਟਿੱਪਣੀ ਕੋਈ ਕਮੀ ਪੇਸ਼ੀ ਉਹ ਵੀ ਜਰੂਰ ਦੱਸਿਆ ਕਰੋ ਜੀ। ਚੈਨਲ ਸਬਸਕ੍ਰਾਈਬ ਕਰਿਓ ਤੇ ਸਫ਼ਰ ਨਾਲ ਜੁੜੇ ਰਹੋ। <laughs> ਮੈਂ ਕਿਹਾ ਚੈੱਕ ਕਰ ਲਵਾਂ, ਪਹਿਲਾਂ ਜਿਹੜੀ ਵੀਡੀਓ ਬਣਾਈ ਆ ਨਾ ਮੈਂ, ਉਹ ਪੁੱਠੀ ਬਣ ਗਈ, ਮੈਂ ਬਣਾਈ ਗਿਆ ਇੱਦਾਂ ਮੋੜ ਕੇ, ਉਹ ਕੈਮਰਾ ਸਾਹਮਣੇ ਵਾਲਾ ਹੋ ਗਿਆ ਪਹਿਲਾਂ ਸਾਰਾ।
ਅਕਸਰ ਇਹ ਕਿੱਸੇ ਹੁੰਦੇ ਰਹਿੰਦੇ ਨੇ ਆਪਾਂ ਨੂੰ।
ਹਾਂ, ਉਹ ਕੱਲ੍ਹ ਵੀ ਮੇਰੇ ਨਾਲ ਹੋਇਆ ਆਹ, ਬਾਈ ਹੁਣੀ ਮਿਲੇ ਨੇ ਤੇ ਠੰਡਾ ਤੱਤਾ ਪੁੱਛਿਆ, ਠੰਡਾ ਤੱਤਾ ਹਜੇ ਆਪਾਂ ਕੋਈ ਜ਼ਰੂਰਤ ਨਹੀਂ ਹੈਗੀ, ਤੇ ਅੱਗੇ ਜਾ ਕੇ ਰੋਟੀ ਪਾਣੀ ਖਾਵਾਂਗੇ ਆਪਾਂ ਜਿਹੜਾ। ਹੋਰ ਬਾਈ ਕੈਸੇ ਹੋ?
बस बढ़िया एकदम।
ਠੀਕ ਹੈ। ਆਪਕਾ ਬਾਈ?
बस बढ़िया है।
वाह भाई वाह, क्या बात है, चांदी की चेन है वो भी ऊपर से।
ਹਾਂ,
<laughs> ਠੀਕ ਹੈ ਠੀਕ ਹੈ।
ਬਾਈ ਹੋਟਲ ਤੇ ਕੰਮ ਕਰਦਾ ਬਾਈ, ਕਹਿੰਦਾ ਕੁਝ ਖਾਣਾ ਪੀਣਾ ਤਾਂ ਦੱਸੋ।
ਕਿਹੜੇ ਤੇ ਕਿੱਥੇ?
ਇੱਥੇ ਹੀ ਕਹਿੰਦੇ ਬਾਈ, ਕਹਿੰਦਾ ਨਾਲ ਹੀ ਆ।
नहीं तो आगे
ਅੱਛਾ, ਨਹੀਂ ਖਾਣਾ ਤਾਂ ਹੈਗਾ ਬਾਈ, ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ, ਪਰ ਅਸੀਂ ਸਫ਼ਰ ਥੋੜਾ ਜਿਹਾ ਜ਼ਿਆਦਾ ਕੱਢਣਾ ਵਾ।
ਪਰ ਹਲੇ ਥੋੜਾ ਹਾਂ
ਮੈਂ ਕਿਹਾ ਵੀ ਰਸਤੇ ਮੇਂ ਕੁਛ ਆਏਗਾ ਆਏਗਾ ਕੋਈ तो यार, हाँ ते कुछ खा लेंगे, कोई बात नहीं।
नहीं, आगे है ना होटल।
अभी केले हो गए, पानी बस पानी से गुजारा चलता है। ते अच्छा आपका होटल है?
नहीं, मेरा नहीं है, मेरा भाई उधर जॉब करता है जी।
अच्छा आप काम करते हैं वहाँ पे, ਠੀਕ ਹੈ ਠੀਕ ਹੈ ਠੀਕ ਹੈ। ਬਾਈ ਦਾ ਬਹੁਤ ਬਹੁਤ ਧੰਨਵਾਦ, ਰੋਟੀ ਪਾਣੀ ਲਈ ਵੀਰ ਨੇ ਪੁੱਛਿਆ ਆਪਾਂ ਨੂੰ ਵੀ ਰੋਟੀ ਪਾਣੀ ਖਾਣੀ ਆ ਤਾਂ ਭਾਈ ਮੇਰੇ ਕੋਲੇ ਆ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ, ਪਰ ਆਪਾਂ ਨੂੰ ਜਿਹੜੀ ਲਾਲਚ ਆ ਸਫ਼ਰ ਦਾ ਵਾ ਵੀ ਸਫ਼ਰ ਕੱਢਦੀ ਆ ਆਪਾਂ ਕਿ ਅੱਜ ਅੱਜ ਹਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਅੱਜ ਆਪਾਂ ਪਹੁੰਚਣਾ ਹੀ ਪਹੁੰਚਣਾ ਵਾ।
ਸਬਰ ਦਾ ਲਾ ਵੀ ਪਹੁੰਚਣਾ ਹੀ ਪਹੁੰਚਣਾ ਅੱਜ ਤੁਸੀਂ।
ਵੀਰ ਦਾ ਧੰਨਵਾਦ ਬਹੁਤ ਬਹੁਤ ਭਈਆ, शुक्रिया अपना, आपने खाना पानी पूछा, शुक्रिया।
पूछना पड़ता है, फर्ज होता है।
हाँ हाँ ज़रूर, आपके राजस्थान में है ना, आप आना कभी पंजाब में आना, कोई बात नहीं, ठीक है।
लुधियाना में कभी भी आना तो मैसेज कर,
जी आएंगे आएंगे।
हाँ कभी आना तो नंबर ले लो चाहे, कोई बात नहीं।
आईडी दे दी हमने दोनों ने।
हाँ इनको मैसेज कर देना तो ज़रूर घुमाएंगे आपको, ठीक है। ਠੀਕ ਹੈ ਜੀ, ਸਫ਼ਰ ਨਾਲ ਜੁੜੇ ਰਹੋ, ਲਾਈਕ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ ਜੀ, ਟਿੱਪਣੀਆਂ ਜ਼ਰੂਰ ਛੱਡਿਓ। ਇੱਧਰ ਨਾ ਨਾ ਕਰਦੇ ਬਾਈ ਹੁਣੀ ਇੱਧਰ ਲੈ ਹੀ ਆਏ ਇੱਥੇ, ਕਹਿੰਦੇ ਵੀ ਕਚੌਰੀ ਤਾਂ ਖਾ ਕੇ ਜਾਣੀ ਪੈਣੀ ਆ, ਜਿਹੜੇ ਆਪਾਂ ਨੂੰ ਪਿੱਛੇ ਵੀਰਾ ਮਿਲਿਆ ਸੀ। ਫਿਰ ਮੈਂ ਕਿਹਾ ਚੰਗਾ ਜਿਹਾ ਲੱਗਦਾ ਇਹਨੂੰ, ਬਾਈ ਨੇ ਕਈ ਵਾਰੀ ਕਹਿਤਾ, ਕਹਿੰਦਾ ਨਹੀਂ ਯਾਰ ਵੀ ਥੋੜ੍ਹਾ ਜਿਹਾ ਤਾਂ ਖਾਣਾ ਪੈਣਾ। ਤੇ ਆਹ ਕਚੌਰੀ ਬੋਲਤੇ ਹੈ ਬਾਈ ਇਸਕੋ, ਮਿੱਠੀ ਹੋਤੀ ਹੈ, ਮਾਵਾ ਕਚੌਰੀ ਇਹਨੂੰ ਕਹਿੰਦੇ ਆ ਜੀ, ਮਾਵਾ ਕਚੌਰੀ ਰਾਜਸਥਾਨ ਦੀ ਮਸ਼ਹੂਰ ਆ ਜਿਹੜੀ।
मावा कचौरी।
ਤੇ ਬਾਕੀ ਬਾਈ ਇੱਥੇ ਹੀ ਕੰਮ ਕਰਦਾ ਸੀ ਦੁਕਾਨ ਤੇ, ਦੂਜਾ ਵੀਰਾ ਇੱਧਰ ਖੜਾ ਆਪਣਾ। ਤੇ ਆਪਾਂ ਕਰਦੇ ਹਾਂ ਟਰਾਈ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅੱਗੇ ਆਪਾਂ ਕਿੱਥੇ ਰੁਕਣਾ। ਬਾਈ ਤਾਂ ਯਾਰ ਹਟਦੇ ਨਹੀਂ ਹੈਗਾ, ਹੁਣ ਆਹ ਪਤਾ ਨਹੀਂ ਕੀ ਲਿਆਂਦਾ, ਇਹ ਕੀ ਆ, ਟਿੱਕੀ ਦੇ ਵਿੱਚ ਪਤਾ ਨਹੀਂ ਕੀ ਪਾਪੜੀਆਂ ਪੂਪੜੀਆਂ, ਪਿਆਜ਼, ਦਾਲ ਭੁਜੀਆ ਪਾਇਆ ਹੋਇਆ ਵਾ। ਦੋ ਪਲੇਟਾਂ ਆ ਗਈਆਂ ਹੁਣ, ਧੱਕਾ ਬਾਈ ਯਾਰ।
ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਖਾਣਾ ਪਾਣੀ ਹੋ ਗਿਆ, ਧੱਕੇ ਨਾਲ ਹੋ ਹੀ ਗਿਆ। ਤੇ ਹਾਂ, ਫਿਰ ਮੈਂ ਕਿਹਾ ਯਾਰ ਚੰਗਾ ਜਿਹਾ ਲੱਗਦਾ, ਫਿਰ ਤੁਸੀਂ ਵੀ ਕਹਿਣਾ ਸੀਗਾ ਵੀ ਇੰਨੀ ਵਾਰੀ ਪੁੱਛਿਆ ਉਹਨਾਂ ਨੇ ਤੇ ਖਾਧਾ ਨਹੀਂ ਕੁਛ।
ਮਨਾ ਕਰਦੇ ਕਰਦੇ ਬਾਈ ਨੇ ਕਰ ਹੀ ਦਿੱਤਾ। ਇੱਕ ਤਾਂ ਬਾਈ ਪੁੱਛਣਾ ਵੀ ਕਿਹੜਾ ਹੋ ਗਿਆ। ਅਸੀਂ ਪੁੱਛਦੇ ਸੀ ਬਾਈ ਇਹਦਾ ਨਾਮ ਕੀ ਆ, ਬਾਈ ਕਹਿੰਦਾ ਇਹ ਵੀ ਕਰ ਤੂੰ।
ਹਾਂ, ਫਿਰ ਮੈਂ ਕਿਹਾ ਤੁਸੀਂ ਵੀ ਕਹਿਣਾ ਸੀ ਵੀ ਖਾਧਾ ਨਹੀਂ, ਇੰਨੀ ਵਾਰੀ ਪੁੱਛਿਆ ਬਾਈ ਨੇ। ਤੇ ਚਲੋ ਫਿਰ ਥੋੜਾ ਥੋੜਾ ਮੈਂ ਕਿਹਾ ਵੀ। ਤੇ ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਓਕੇ ਬਾਈ।
ਓਕੇ ਜੀ, ਇਹ ਰੋਡ ਸਿੱਧਾ ਹੀ ਆ ਨਾ? ਬਸ ਠੀਕ ਆ ਵੀਰੇ। ਤਕਰੀਬਨ ਇੱਕ ਸੌ ਚਾਲੀ ਕਿਲੋਮੀਟਰ ਦੀ ਵਾਟ ਤੈਅ ਕਰਕੇ ਆਪਾਂ ਨਗੌਰ ਤੋਂ ਜੀ ਪੁਸ਼ਕਰ ਪਹੁੰਚ ਗਏ। ਜਿਹੜਾ ਸੁਪਨਾ ਖੁੱਲੀਆਂ ਅੱਖਾਂ ਨਾਲ ਦੇਖਿਆ ਸੀ ਤੇ ਅੱਜ ਪੂਰਾ ਹੋ ਗਿਆ। ਉਹ ਸਾਹਮਣੇ ਆਪਣੇ ਮਾਊਂਟੇਨ ਵੀ ਦਿਖਣ ਲੱਗ ਗਏ। ਪੁਸ਼ਕਰ ਮੇਲਾ ਪੂਰੀ ਦੁਨੀਆ ਵਿੱਚ ਮਸ਼ਹੂਰ ਆ ਜੀ, ਇੰਡੀਆ ਵਿੱਚ ਤਾਂ ਹੈਗਾ ਹੀ ਆ। ਤੇ ਬਾਕੀ ਜਿਹੜੇ ਰੰਗ ਢੰਗ ਮੇਲਾ ਤੁਹਾਨੂੰ ਪੁਸ਼ਕਰ ਦਾ ਉਹ ਸਵੇਰੇ ਦਿਖਾਵਾਂਗੇ। ਤੇ ਬਹੁਤ ਅੱਜ ਤਾਂ ਮੈਂ ਕਹਿੰਦਾ ਬੱਸ ਹੋ ਗਈ, ਜਮਾਂ ਹੀ ਐਂਡ ਹੋ ਗਿਆ ਕੰਮ। ਕੀ ਕਹਿੰਦੀਆਂ ਨੇ ਲੱਤਾਂ ਫਿਰ? ਲੱਤਾਂ ਲੱਤਾਂ ਕੁਛ ਨਹੀਂ ਕਹਿੰਦੀਆਂ, ਉਹ ਕਹਿੰਦੀ ਇੱਕ ਵਾਰੀ ਬਸ ਰੂਮ 'ਚ ਲੈ ਚੱਲ। ਹਾਂ ਓ। ਹਾਂ।